ਲੋ, ਦਾਤਾ ਜੀ ਵੱਲੋਂ ਲਿਖਿਆ ਇੱਕ ਹੋਰ ਕਲਾਮ ਬਹੁਤ ਖੂਬਸੂਰਤ। ਜਿਸ ਤਰ੍ਹਾਂ ਸ਼ਾਹ ਮਨਸੂਰ ਉਹਨਾਂ ਦੀ ਗੱਲ, ਉਸ ਤੋਂ ਬਾਅਦ ਇੱਕ ਫਕੀਰ ਹੋਏ ਨੇ ਬੜੇ ਕਾਮਲ, ਜਿਨ੍ਹਾਂ ਦਾ ਨਾਮ ਸੀ ਸ਼ਮਸ ਤਬਰੇਜ਼ ਰਹਿਮਤੁੱਲਾਹ। ਸ਼ਮਸ ਤਬਰੇਜ਼, ਉਹਨਾਂ ਦੀ ਲਾਈਫ ਨੂੰ, ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਇੱਕ ਘਟਨਾ ਜੋ ਹੈ ਉਸ ਨੂੰ ਲੈ ਕੇ ਦਾਤਾ ਜੀ ਨੇ ਕਲਾਮ ਲਿਖਿਆ, ਤੋ ਮੈਂ ਉਹ ਸੁਣਾਉਣ ਜਾ ਰਿਹਾ। ਤੋ ਦਾਤਾ ਜੀ ਵੱਲੋਂ ਹਦਾਇਤ ਇਹ ਹੈ ਕਿ ਜਿਹੜੀ ਕਹਾਣੀ ਤੇ ਮੈਂ ਕਲਾਮ ਲਿਖਿਆ, ਉਹ ਪਹਿਲਾਂ ਕਹਾਣੀ ਜ਼ਰੂਰ ਸੁਣਾ ਦਿਆ ਕਰੋ, ਤਾਂ ਕਿ ਉਹ ਕਲਾਮ ਜਿਹੜਾ ਫਿਰ ਬਿਲਕੁਲ ਸਮਝ ਆ ਜਾਵੇ ਵੀ ਕੀ ਕਿਹਾ ਗਿਆ। ਤੋ ਮੈਂ ਸੁਣਾਉਣ ਜਾ ਰਿਹਾ ਸ਼ਮਸ ਤਬਰੇਜ਼ ਰਹਿਮਤੁੱਲਾਹ ਸਰਕਾਰ ਦੀ, ਉਹਨਾਂ ਦੀ ਲਾਈਫ ਦੇ ਜ਼ਿੰਦਗੀ ਦੇ ਵਿੱਚੋਂ ਇੱਕ ਕਹਾਣੀ ਹੈ, ਉਸ ਦੇ ਨਾਲ ਇੱਕ ਇਹ ਜਿਹਾ ਕਲਾਮ ਹੈ।
ਥੋੜਾ ਹਾਰਮੋਨੀਅਮ ਖੋਲ ਦਿਓ। ਹਲੇ ਹਲੇ।
ਹਜ਼ਰਤ ਸ਼ਮਸ ਤਬਰੇਜ਼ ਰਹਿਮਤੁੱਲਾਹ ਸਰਕਾਰ ਆਪਣੀ ਇਬਾਦਤ ਦੇ ਵਿੱਚ ਬੈਠੇ, ਉਹਨਾਂ ਦੇ ਕੋਲੇ ਕੁਝ ਸੱਜਣ ਆਏ, ਕੁਝ ਲੋਕ ਆਏ ਬੜੇ ਪਰੇਸ਼ਾਨ ਹਾਲਾਤ ਦੇ ਵਿੱਚ। ਆ ਕੇ ਕਹਿਣ ਲੱਗੇ, ਸਰਕਾਰ ਵੀ ਸਾਡੀ ਜ਼ਿੰਦਗੀ ਮੌਤ ਦਾ ਸਾਡੇ ਤੇ ਇੱਕ ਵਕਤ ਆ ਗਿਆ ਹੈ, ਤਾਂ ਸਾਡੀ ਮਦਦ ਕਰੋ, ਸਾਨੂੰ ਇਸ ਮਸਲੇ ਚੋਂ ਕੱਢੋ। ਉਹ ਕਹਿੰਦੇ ਹੋਇਆ ਕੀ ਹੈ? ਕਹਿੰਦੇ ਹੋਇਆ ਇਹ ਹੈ ਕਿ ਸਾਡਾ ਕੰਮ ਹੈ ਇਹ ਛੋਟਾ ਮੋਟਾ ਮਨੋਰੰਜਨ ਕਰਨਾ, ਇਹ ਡਰਾਮਾ ਕਰਨਾ, ਨਾਟਕ ਖੇਡਣਾ, ਔਰ ਉਹਦੇ ਬਦਲੇ ਜੋ ਚਾਰ ਪੈਸੇ ਜੁੜਦੇ ਨੇ ਉਹ ਪੈਸੇ ਲੈ ਕੇ ਅਸੀਂ ਆਪਣਾ ਘਰ ਚਲਾਉਂਦੇ ਹਾਂ। ਉਹ ਕਹਿੰਦੇ ਠੀਕ ਹੈ। ਅੱਗੇ ਕਹਿੰਦੇ ਅੱਗੇ ਗੱਲ ਇਹ ਹੈ ਕਿ ਜਿਸ ਮੁਕਾਮ ਤੇ ਰਾਜੇ ਦੇ ਦਰਬਾਰ ਵਿੱਚ ਅਸੀਂ ਹਰ ਹਫਤੇ ਦੇ ਵਿੱਚ ਇੱਕ ਦਿਨ ਇਹ ਆਪਣਾ ਨਾਟਕ ਦਿਖਾਉਂਦੇ ਹਾਂ, ਉਹਦੇ ਬਦਲੇ ਵਿੱਚ ਸਾਨੂੰ ਚਾਰ ਪੈਸੇ ਆ ਜਾਂਦੇ ਆ, ਤਾਂ ਉਹ ਅਸੀਂ ਆਪਣਾ ਘਰ ਚਲਾਉਂਦੇ ਹਾਂ। ਕਹਿੰਦੇ ਠੀਕ ਹੈ। ਕਹਿੰਦੇ ਐਤਕੀ ਕੀ ਹੋਇਆ? ਉਹ ਕਹਿੰਦੇ ਐਤਕੀ ਇਹ ਹੋ ਗਿਆ ਕਿ ਸਾਡੇ ਨਾਟਕ ਦੇ ਵਿੱਚ, ਸਾਡੇ ਡਰਾਮੇ ਦੇ ਵਿੱਚ ਇੱਕ ਰੋਲ ਹੁੰਦਾ ਸ਼ੇਰ ਦਾ। ਜਦੋਂ ਸ਼ੇਰ ਦਾ ਰੋਲ ਆਉਂਦਾ ਤਾਂ ਸਾਡੇ ਵਿੱਚੋਂ ਹੀ ਇੱਕ ਇਨਸਾਨ ਸ਼ੇਰ ਦਾ ਮਖੌਟਾ ਪਹਿਨ ਕੇ ਉਹ ਸ਼ੇਰ ਦਾ ਰੋਲ ਅਦਾ ਕਰ ਜਾਂਦਾ, ਤਾਂ ਉਹ ਪੂਰਾ ਨਾਟਕ ਹੋ ਜਾਂਦਾ, ਅਸੀਂ ਘਰਾਂ ਨੂੰ ਚਲੇ ਜਾਂਦੇ। ਉਹ ਕਹਿੰਦੇ ਫਿਰ, ਉਹ ਕਹਿੰਦੇ ਇਸ ਵਾਰ ਇਹ ਹੋ ਗਿਆ ਕਿ ਰਾਜਾ ਕਹਿੰਦਾ ਕਿ ਤੁਸੀਂ ਹਰ ਹਫਤੇ ਨਕਲੀ ਸ਼ੇਰ ਬਣਾ ਕੇ ਲੈ ਆਉਂਦੇ ਹੋ, ਅਗਲੀ ਵਾਰ ਨੂੰ ਅਸਲੀ ਸ਼ੇਰ ਲੈ ਕੇ ਆਇਓ, ਜੇ ਅਸਲੀ ਸ਼ੇਰ ਨਹੀਂ ਲੈ ਕੇ ਆਏ ਤਾਂ ਸਿਰ ਕਲਮ ਕਰ ਦਿੱਤਾ ਜਾਊਗਾ। ਉਹ ਪਰੇਸ਼ਾਨ ਹੋ ਗਏ ਵੀ ਅਸਲੀ ਸ਼ੇਰ ਅਸੀਂ ਕਿੱਥੋਂ ਲਿਆਵਾਂਗੇ, ਨਾਲੇ ਅਸਲੀ ਸ਼ੇਰ ਨੂੰ ਸੰਭਾਲੂਗਾ ਕੌਣ? ਪਰ ਹੁਣ ਰਾਜੇ ਰਾਜਿਆਂ ਦਾ ਮੇਰੇ ਜ਼ਿਹਨ 'ਚ ਗੱਲ ਆ ਗਈ ਕਿ ਇਹ ਮੂਰਖ ਹੁੰਦੇ ਸੀ, ਮੂਰਖ ਸੀ ਕਿ ਮਨੋਰੰਜਨ ਵੱਲ ਧਿਆਨ ਕਰਦੇ ਕਰਦੇ ਇੰਡੀਆ, ਹਿੰਦੁਸਤਾਨ ਆਪਣਾ ਜੋ ਭਾਰਤ ਹੈ, ਇਹਨੂੰ ਗੁਲਾਮ ਕਰਵਾ ਦਿੱਤਾ ਉਹਨਾਂ ਨੇ। ਜੇ ਉਹ ਆਪਣੀ ਹਿੰਮਤ ਵਿੱਚ ਹੁੰਦੇ, ਇਕਜੁੱਟ ਹੁੰਦੇ, ਐਨੀ ਦੇਰ ਦੀ ਗੁਲਾਮੀ ਸਾਡੇ ਸਿਰ ਨਾ ਹੁੰਦੀ। ਸਿਰਫ ਮਨੋਰੰਜਨ ਦੇ ਵਿੱਚ ਫਿਰਦੇ ਰਹੇ ਔਰ ਇੱਧਰ ਨੂੰ ਨਹੀਂ ਆਏ। ਇਹ ਚਲੋ ਹਟ ਗਈ ਗੱਲ, ਮੈਂ ਆਪਣੀ ਗੱਲ ਤੇ ਆਵਾਂ। ਤੇ ਉਹ ਕਹਿੰਦੇ ਚਲੋ ਏਦਾਂ ਕਰੋ ਕਿ ਅਗਲੀ ਵਾਰ ਅਸਲੀ ਸ਼ੇਰ ਲੈ ਕੇ ਆਉਣਾ।
ਵਾਹ ਵਾਹ।
ਉਹ ਕਹਿੰਦੇ ਅਸਲੀ ਸ਼ੇਰ ਕਿੱਦਾਂ ਲਿਆਵਾਂਗੇ? ਉਹ ਕਹਿੰਦੇ ਕੋਈ ਗੱਲ ਨਹੀਂ, ਨਹੀਂ ਤਾਂ ਸਿਰ ਲਾਹ ਦਿੱਤਾ ਜਾਊਗਾ ਜੇ ਨਹੀਂ। ਉਹ ਪਰੇਸ਼ਾਨ ਹੋ ਗਏ, ਕਹਿੰਦੇ ਚਲੋ ਠੀਕ ਹੈ, ਕੋਈ ਗੱਲ ਨਹੀਂ। ਸ਼ਮਸ ਤਬਰੇਜ਼ ਰਹਿਮਤੁੱਲਾਹ ਸਰਕਾਰ ਕਹਿੰਦੇ ਕਿ ਕੋਈ ਗੱਲ ਨਹੀਂ, ਤੁਸੀਂ ਜਾਓ, ਦਿਨ ਮੁਕਰਰ ਕਰ ਲਓ, ਜਿੱਦਣ ਉਹ ਨਾਟਕ ਖੇਡਣਾ ਉਦਣ ਦਿਨ ਮੁਕਰਰ ਕਰ ਲਓ ਔਰ ਸ਼ੇਰ ਜਿਹੜਾ ਉਹ ਆਪਣੇ ਟਾਈਮ ਤੇ ਆ ਜਾਏਗਾ। ਪਰ ਉਸ ਤੋਂ ਪਹਿਲਾਂ ਰਾਜੇ ਦੇ ਨਾਲ ਇਹ ਵਚਨ ਕਰ ਲਓ ਕਿ ਅਗਰ ਸ਼ੇਰ ਨੇ ਕਿਸੇ ਨੂੰ ਨੁਕਸਾਨ ਪਹੁੰਚਾਇਆ ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਉਹ ਰਾਜੇ ਦੀ ਹੋਏਗੀ, ਸਾਡੀ ਨਹੀਂ ਹੋਏਗੀ। ਸ਼ੇਰ ਤਾਂ ਲੈ ਆਵਾਂਗੇ ਪਰ ਜ਼ਿੰਮੇਵਾਰੀ ਕਿਹਦੀ ਹੈ? ਰਾਜੇ ਦੀ। ਤਾਂ ਉਹ ਰਾਜੇ ਨੇ ਸੋਚਿਆ ਵੀ ਠੀਕ ਆ, ਕਹਿ ਲੈਂਦੇ ਆ। ਉਹਨੇ ਕਹਿਤਾ ਠੀਕ ਆ, ਕੋਈ ਗੱਲ ਨਹੀਂ। ਦਿਨ ਮੁਕਰਰ ਹੋ ਗਿਆ, ਨਾਟਕ ਦਾ ਸਮਾਂ ਆ ਗਿਆ। ਜਦੋਂ ਉਹ ਰੋਲ ਆਇਆ ਸ਼ੇਰ ਦਾ, ਤਾਂ ਸ਼ੇਰ ਇੱਕ ਸ਼ਮਸ ਤਬਰੇਜ਼ ਰਹਿਮਤੁੱਲਾਹ ਸਰਕਾਰ ਨੇ ਆਪਣਾ ਭੇਸ ਬਦਲਿਆ, ਸ਼ੇਰ ਦਾ ਰੂਪ ਬਣਾ ਕੇ ਉਸ ਨਾਟਕ ਮੰਡਲੀ ਵਿੱਚ ਸ਼ਾਮਲ ਹੋਏ ਔਰ ਆਪਣਾ ਨਾਟਕ ਖੇਲਿਆ। ਔਰ ਜਦੋਂ ਜਾਣ ਲੱਗੇ, ਇੱਕ ਲੜਕਾ ਬੈਠਾ ਸੀ ਸਭ ਤੋਂ ਫਰੰਟ ਮੋਹਰੇ ਤੇ, ਉਹਦੇ ਝਪਟਾ ਮਾਰਿਆ ਤੇ ਆਪ ਚਲੇ ਗਿਆ, ਉਹ ਲੜਕਾ ਮਰ ਗਿਆ। ਜਦੋਂ ਲੜਕਾ ਮਰ ਗਿਆ ਤਾਂ ਹਾਹਾਕਾਰ ਮਚ ਗਈ।
ਓਹੋ।
ਔਰ ਹੈਰਾਨੀ ਦੀ ਗੱਲ ਕੀ ਕਿ ਉਹ ਰਾਜੇ ਦਾ ਹੀ ਲੜਕਾ ਮੋਹਰੇ ਬੈਠਾ ਦੇਖਦਾ ਵੀ।
ਹਾਏ ਹਾਏ।
ਹੁਣ ਰਾਜਾ ਕਹਿਣ ਜੋਗਾ ਵੀ ਨਹੀਂ ਸੀ ਕਿ ਜ਼ਿੰਮੇਵਾਰੀ ਲਈ ਸੀ ਉਹਨੇ। ਤਾਂ ਅਖੀਰ ਕੀ ਹੋਇਆ, ਰਾਜੇ ਨੂੰ ਫਿਰ ਜਦ ਦੇਖਿਆ ਕਿ ਮੇਰਾ ਹੀ ਬੇਟਾ ਹੈ, ਉਹਨੇ ਤਲਵਾਰ ਖਿੱਚ ਲਈ, ਕਹਿੰਦਾ ਹੁਣੇ ਹੀ ਮੈਂ ਸਿਰ ਕਲਮ ਕਰ ਦੇਣਾ, ਮੇਰਾ ਬੇਟਾ ਜਿੰਦਾ ਕਰੋ।
ਓਏ ਹੋਏ।
ਉਹ ਹੋਰ ਪਰੇਸ਼ਾਨ ਹੋ ਗਏ। ਉਹਨੇ ਜਾ ਕੇ ਫੇਰ ਸਰਕਾਰ ਦੇ ਅੱਗੇ ਬੇਨਤੀ ਕੀਤੀ, ਸਰਕਾਰ ਆ ਕੀ ਹੋ ਗਿਆ, ਹੁਣ ਤਾਂ ਬਿਲਕੁਲ ਹੀ ਜਾਨ ਸਾਡੀ, ਹੁਣ ਤਾਂ ਸਿਰ ਤੇ ਜਾ ਗਈ ਤਲਵਾਰ। ਉਹ ਕਹਿੰਦੇ ਹੁਣ ਕੀ ਗੱਲ ਹੋਈ? ਹੁਣ ਕਹਿੰਦੇ ਉਹ ਕਹਿੰਦੇ ਵੀ ਮੇਰਾ ਹੀ ਬੇਟਾ ਤੁਹਾਨੂੰ ਲੱਭਾ ਸੀ ਮਾਰਨ ਨੂੰ। ਉਹ ਕਹਿੰਦੇ ਵੀ ਅਸੀਂ ਥੋੜ੍ਹਾ ਮਾਰਿਆ, ਹੁਣ ਸ਼ੇਰ ਨੇ ਮਾਰਿਆ। ਲੈ ਦੇ ਕੇ ਜੀ ਫਿਰ ਆ ਗਏ ਸਰਕਾਰ, ਕਹਿੰਦੇ ਕੀ ਗੱਲ ਹੋਈ? ਕਹਿੰਦੇ ਜੀ ਇਹ ਬੇਟਾ ਜ਼ਿੰਦਾ ਸਾਡਾ ਹੋਣਾ ਚਾਹੀਦਾ।
ਵਾਹ ਵਾਹ।
ਉਹ ਕਹਿੰਦੇ ਫਿਰ ਖੁਸ਼ ਹੋਵੋ? ਕਹਿੰਦੇ ਠੀਕ ਹੈ, ਕਰ ਦਿੰਦੇ ਜ਼ਿੰਦਾ। ਕਹਿੰਦੇ ਅੱਲਾ ਦੇ ਨਾਮ ਤੇ ਉੱਠ ਕੇ ਖੜਾ ਹੋ ਜਾ। ਉਹ ਨਹੀਂ ਹਿੱਲਿਆ। ਕਹਿੰਦਾ ਨਬੀ ਪਾਕ ਦੇ ਨਾਂ ਤੇ ਉੱਠ ਕੇ ਖੜਾ ਹੋ ਜਾ। ਉਹ ਫੇਰ ਨਹੀਂ ਹਿੱਲਿਆ। ਤੀਜੀ ਵਾਰ ਕਹਿੰਦਾ ਚੱਲ ਮੇਰੇ ਨਾਂ ਤੇ ਉੱਠ ਕੇ ਖੜਾ ਹੋ ਜਾ। ਬੱਚਾ ਉੱਠ ਕੇ ਖੜਾ ਹੋ ਗਿਆ।
ਹਾਏ।
ਜਦੋਂ ਕਿਹਾ ਮੇਰੇ ਨਾਂ ਤੇ ਉੱਠ ਕੇ ਖੜਾ ਹੋ ਜਾ, ਤਾਂ ਲੜਕਾ ਉੱਠ ਗਿਆ।
ਵਾਹ ਵਾਹ।
ਉਹ ਤੇ ਹਾਹਾਕਾਰ ਮਚ ਗਈ। ਕਿਹੜੀ ਮੌਕੇ ਦੇ ਜਿਹੜੇ ਸੀ ਹਾਕਮ, ਉਹ ਕਹਿੰਦੇ ਇਹਨੇ ਬਹੁਤ ਵੱਡੀ ਗੁਸਤਾਖੀ ਕੀਤੀ, ਨਬੀ ਪਾਕ ਤੋਂ ਵੀ ਅੱਲਾ ਤੋਂ ਵੀ ਵੱਡੀ ਆਪਣੀ ਜ਼ਾਤ ਦੱਸ ਦਿੱਤੀ ਆ, ਇਹਨੂੰ ਸਜ਼ਾਏ ਮੌਤ ਦਿੱਤੀ ਜਾਵੇ।
ਵਾਹ ਵਾਹ।
ਸਜ਼ਾਏ ਮੌਤ ਦੇਣ ਲਈ ਰਾਜੇ ਨੂੰ ਹੀ ਕਹਿ ਦਿੱਤਾ ਕਿ ਇਹਨੂੰ ਮੌਤ ਦਿੱਤੀ ਜਾਵੇ।
ਹਾਏ ਹਾਏ।
ਹੁਣ ਰਾਜਾ ਕਹਿੰਦਾ ਇੱਕ ਪਾਸੇ ਤਾਂ ਮੇਰਾ ਬੇਟਾ ਜ਼ਿੰਦਾ ਕੀਤਾ, ਮੈਂ ਮੌਤ ਕਿੱਦਾਂ ਦੇ ਦੇਵਾਂ? ਪਰ ਉਹਨੂੰ ਮੰਨਣੀ ਪਈ ਔਰ ਗੱਲ ਘੁਮਾ ਕੇ ਕਹਿਣੀ ਪਈ ਕਿ ਕਿ ਫਕੀਰਾ ਅੱਲਾਹ ਤਾਲਾ ਦੇ ਨੂਰ ਦੀ ਚਾਦਰ ਫਟੀ ਹੋਈ ਆ, ਤੂੰ ਕੀ ਕਰ ਸਕਦਾ ਉਹਦੇ ਲਈ?
ਵਾਹ ਵਾਹ।
ਅੱਲਾਹ ਤਾਲਾ ਦੇ ਨੂਰ ਦੀ ਚਾਦਰ ਫਟੀ ਹੋਈ ਆ, ਫਕੀਰਾ ਕੀ ਕਰ ਸਕਦਾ ਉਹ ਲਈ?
ਆਹਾ।
ਹੁਣ ਪਤਾ ਤਾਂ ਉਹਨਾਂ ਨੂੰ ਵੀ ਸੀ, ਫਕੀਰ ਨੂੰ ਕੀ ਨਹੀਂ ਪਤਾ। ਪੈਰਾਂ ਤੋਂ ਫੜ ਕੇ ਆਪਣੀ ਸਾਰੀ ਖੱਲ ਲਾਹ ਕੇ ਦੇਤੀ, ਕਹਿੰਦਾ ਲੈ ਜਾ ਕੇ ਟਾਕੀ ਲਾ ਲਾ।
ਆਹਾ।
ਫਕੀਰ ਨੇ ਆਪਣੇ ਪੈਰਾਂ ਤੋਂ ਫੜ ਕੇ ਸਾਰੀ ਖੱਲ ਲਾਹੀ, ਖੱਲ ਲਾਹ ਕੇ ਦੇਤੀ, ਲੈ ਕਹਿੰਦਾ ਜਾ ਜਾ ਕੇ ਟਾਕੀ ਲਾ ਲਾ, ਅੱਲਾਹ ਤਾਲਾ ਦੇ ਨੂਰ ਦੀ ਚਾਦਰ ਫਟੀ ਹੈ ਤਾਂ ਜਾ ਕੇ ਟਾਕੀ ਲਾ ਲਾ।
ਵਾਹ। ਆਹਾ।
ਹੁਣ ਜਦੋਂ ਚਮੜਾ ਉਤਰ ਗਿਆ ਤਾਂ ਖੂਨੋ ਖੂਨ ਹੋ ਗਿਆ ਸਾਰਾ। ਦੂਜੀ ਉਹਨੂੰ ਸਜ਼ਾ ਦਿੱਤੀ ਕਿ ਇਹਨੂੰ ਹੁਣ ਦੇਸ਼ ਚੋਂ, ਇਸ ਸ਼ਹਿਰ ਚੋਂ ਬਾਹਰ ਕੱਢ ਦਿੱਤਾ ਜਾਵੇ ਪੱਥਰ ਮਾਰ ਕੇ।
ਆਹਾ।
ਸਾਰਿਆਂ ਨੂੰ ਹੁਕਮ ਦਿੱਤਾ ਕਿ ਸਾਰਿਆਂ ਨੇ ਪੱਥਰ ਮਾਰਨੇ ਆ। ਉਹ ਪੱਥਰ ਮਾਰਨ ਦੀ ਵਾਰੀ ਆ ਗਈ ਤਾਂ ਉਹਦਾ ਇੱਕ ਦੋਸਤ ਸੀ ਸਿੰਬਲੀ।
ਆਹਾ।
ਸਿੰਬਲੀ ਨੇ ਪੱਥਰ ਤਾਂ ਨਹੀਂ ਮਾਰਿਆ, ਡਰਦੇ ਨੇ ਰਾਜੇ ਦੇ ਹਾਕਮ ਤੋਂ ਡਰਦੇ ਨੇ ਇੱਕ ਫੁੱਲ ਮਾਰ ਦਿੱਤਾ।
ਆਹਾ।
ਜਦੋਂ ਫੁੱਲ ਲੱਗਾ ਤਾਂ ਉਹ ਤੜਪ ਗਿਆ। ਉਹ ਕਹਿੰਦਾ ਕੀ ਗੱਲ ਹੋਈ, ਲੋਕਾਂ ਨੇ ਐਡੇ ਪੱਥਰ ਮਾਰੇ, ਇੱਟਾਂ ਮਾਰੇ, ਤੈਨੂੰ ਕੁਛ ਨਹੀਂ ਹੋਇਆ? ਵੀ ਮੇਰੇ ਫੁੱਲ ਨਾਲ ਤੈਨੂੰ ਇਹ ਨਹੀਂ। ਉਹ ਕਹਿੰਦਾ ਸੱਜਣਾ ਤੂੰ ਤਾਂ ਮੈਨੂੰ ਜਾਣਦਾ ਹੀ ਸੀ,
ਆਹਾ, ਤੈਨੂੰ ਪਤਾ ਹੈ।
ਤੈਨੂੰ ਤਾਂ ਪਤਾ ਸੀ ਕਿ ਮੈਂ ਕੌਣ ਆ, ਤੂੰ ਕੌਣ ਆ। ਇਹ ਲੋਕਾਂ ਨੂੰ ਤਾਂ ਨਹੀਂ ਪਤਾ। ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਤੇ ਕਾਹਦਾ ਗਿਲਾ, ਉਹਨਾਂ ਤੇ ਕਾਹਦਾ ਗੁੱਸਾ। ਪਤਾ ਜਿਹਨੂੰ ਪਤਾ ਉੱਤੇ ਤਾਂ ਗੁੱਸਾ ਹੋਣਾ ਵੀ ਚਾਹੀਦਾ। ਇਸ ਕਰਕੇ ਤੇਰੇ ਫੁੱਲ ਦੀ ਸੱਟ ਲੱਗੀ ਹੈ। ਉਹਨੇ ਫਿਰ ਕੀ ਕਿਹਾ? ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ,
ਲੱਗੀ ਸੱਟ ਨਾ ਰੋੜਿਆਂ ਦੀ।
ਪੱਥਰਾਂ ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ,
ਇਹ ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ।
ਇਹ ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ,
ਸੱਟ ਨਾ ਰੋੜਿਆਂ ਇਹ ਫੁੱਲ ਯਾਰ ਦਾ ਯਾਰ ਨੂੰ ਮਾਰ
ਪੱਥਰਾਂ ਦੀ।
ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ,
ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ।
ਇਹ ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ।
ਸੱਟ ਨਾ ਰੋੜਿਆਂ ਪੱਥਰਾਂ ਦੀ।
ਯਾਰ ਦਾ ਯਾਰ ਨੂੰ ਮਾਰ ਗਿਆ।
ਇਹ ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ, ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ।
ਇਹ ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ। ਆ ਆ ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ। ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ।
ਲੋਕਾਂ ਨੇ ਲੱਖ ਪੱਥਰ ਮਾਰੇ ਹੋਇਆ ਲਹੂ ਲੁਹਾਨ,
ਲੋਕਾਂ ਨੇ ਲੱਖ ਪੱਥਰ ਮਾਰੇ ਹੋਇਆ ਲਹੂ ਲੁਹਾਨ। ਲੋਕਾਂ ਨੇ ਲੱਖ ਪੱਥਰ ਮਾਰੇ, ਲੋਕਾਂ ਨੇ ਲੱਖ ਪੱਥਰ ਮਾਰੇ ਹੋਇਆ ਲਹੂ ਲੁਹਾਨ।
ਪੈਰੀਂ ਛਾਲੇ ਜ਼ਖਮ ਨੇ ਤਨ ਤੇ ਚਿਹਰੇ ਤੇ ਮੁਸਕਾਨ,
ਪੈਰੀਂ ਛਾਲੇ ਜ਼ਖਮ
ਚਿਹਰੇ ਤੇ ਮੁਸਕਾਨ।
ਐਸੇ ਰੱਬ ਦੇ ਆਸ਼ਿਕ ਕੋਲੋਂ ਅੱਜ ਵੀ ਰੁਤਬਾ ਜਾਣ,
ਐਸੇ ਰੱਬ ਦੇ ਆਸ਼ਿਕ ਕੋਲੋਂ ਅੱਜ ਵੀ ਰੁਤਬਾ ਜਾਣ।
ਏ ਪਰ ਸੱਜਣਾ ਦੇ ਫੁੱਲ ਮਾਰਨ ਤੇ ਨਿਕਲ ਗਈ ਸੀ ਜਾਨ। ਲੱਗੀ ਸੱਟ ਨਾ ਰੋੜਿਆ ਪੱਥਰਾਂ ਦੀ,
ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ। ਲੱਗੀ ਸੱਟ ਨਾ ਰੋੜਿਆ ਪੱਥਰਾਂ ਦੀ, ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ।
ਲੱਗੀ ਸੱਟ ਨਾ ਰੋੜਿਆ ਪੱਥਰਾਂ ਦੀ,
ਸੱਟ ਨਾ ਰੋੜਿਆ ਪੱਥਰਾਂ ਦੀ,
ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ।
ਯਾਰ ਯਾਰ ਨੂੰ ਮਾਰ ਗਿਆ।
ਫੁੱਲ ਯਾਰ ਦਾ ਯਾਰ
ਨੂੰ ਮਾਰ ਗਿਆ।
ਇਹ ਫੁੱਲ ਯਾਰ ਦਾ
ਯਾਰ ਨੂੰ ਮਾਰ ਗਿਆ।
ਫੁੱਲ ਯਾਰ ਦਾ ਅਗਨੀ ਬਾਣ ਜਿਹਾ,
ਫੁੱਲ ਯਾਰ ਦਾ ਅਗਨੀ ਬਾਣ ਜਿਹਾ।
ਸੀਨਾ ਚੀਰ ਕੇ ਉਹ ਲੰਘ ਪਾਰ ਗਿਆ।
ਯਾਰ ਦਾ ਅਗਨੀ ਬਾਣ ਜਿਹਾ, ਸੀਨਾ ਚੀਰ ਕੇ ਉਹ ਲੰਘ ਪਾਰ ਗਿਆ।
ਫੁੱਲ ਯਾਰ ਦਾ ਅਗਨੀ ਬਾਣ ਜਿਹਾ,
ਸੀਨਾ ਚੀਰ ਕੇ ਉਹ ਲੰਘ ਪਾਰ ਗਿਆ।
ਉਹ ਮਛਲੀ ਵਾਂਗਰ ਤੜਪ ਗਿਆ।
ਮਛਲੀ ਵਾਂਗਰ ਤੜਪ ਗਿਆ।
ਐਨੀ ਚੋਟ ਲੱਗੀ ਸੀ ਉਸ ਫੁੱਲ ਦੀ,
ਐਸੀ ਚੋਟ ਲੱਗੀ ਸੀ ਉਸ ਫੁੱਲ
ਦੀ, ਚੋਟ ਲੱਗੀ ਸੀ ਉਸ ਫੁੱਲ ਦੀ,
ਚੋਟ ਲੱਗੀ ਸੀ ਉਸ ਫੁੱਲ ਦੀ।
ਉਹ ਮਛਲੀ ਵਾਂਗੂ ਤੜਪ ਗਿਆ।
ਮਛਲੀ ਵਾਂਗਰ ਤੜਪ ਗਿਆ।
ਐਨੀ ਚੋਟ ਲੱਗੀ ਸੀ ਉਸ ਫੁੱਲ ਦੀ,
ਚੋਟ ਲੱਗੀ ਸੀ ਉਸ ਫੁੱਲ ਦੀ।
ਕੀਤੀ ਬੇਵਫਾਈ ਦਿਲ ਜਾਨੀ ਨੇ,
ਕੀਤੀ ਬੇਵਫਾਈ ਦਿਲ ਜਾਨੀ ਨੇ।
ਕੋਹ ਤੂਰ ਵਾਂਗੂ ਦਿਲ ਸਾੜ ਗਿਆ।
ਕੀਤੀ ਬੇਵਫਾਈ ਦਿਲ ਜਾਨੀ ਨੇ,
ਉਹ ਕੋਹੇ ਤੂਰ ਵਾਂਗੂ ਦਿਲ ਸਾੜ ਗਿਆ।
ਕੀਤੀ ਬੇਵਫਾਈ ਦਿਲ ਜਾਨੀ ਨੇ,
ਕੋਹ ਤੂਰ ਵਾਂਗੂ ਦਿਲ ਸਾੜ ਗਿਆ।
ਐਸੀ ਮੁਸ਼ਕਿਲ ਸਿਰ ਤੇ ਬੀਤੀ ਸੀ,
ਮੁਸ਼ਕਿਲ ਸਿਰ ਤੇ ਬੀਤੀ ਸੀ।
ਨਹੀਂ ਹੋਸ਼ ਕੋਈ ਨਾ ਤਨ ਮਨ ਦੀ,
ਰੋਹੀ ਹੋਸ਼ ਕੋਈ ਨਾ ਤਨ ਮਨ ਦੀ,
ਨਹੀਂ ਹੋਸ਼ ਕੋਈ ਨਾ
ਤਨ ਮਨ ਦੀ,
ਰਹੀ ਹੋਸ਼ ਕੋਈ ਨਾ ਤਨ ਮਨ ਦੀ।
ਨਹੀਂ ਹੋਸ਼ ਕੋਈ ਨਾ
ਤਨ ਮਨ ਦੀ।
ਕੋਈ ਦੱਸਣੇ ਵਾਲੀ ਗੱਲ ਨਾ ਰਹੀ,
ਕੋਈ ਦੱਸਣੇ ਵਾਲੀ ਗੱਲ ਨਾ ਰਹੀ।
ਕੋਈ ਦੱਸਣੇ ਵਾਲੀ ਗੱਲ ਨਾ ਰਹੀ,
ਕੋਈ ਦੱਸਣੇ ਵਾਲੀ ਗੱਲ ਨਾ ਰਹੀ।
ਐਸਾ ਯਾਰ ਤੇ ਕਹਿਰ ਗੁਜ਼ਾਰ ਗਿਆ।
ਕੋਈ ਦੱਸਣੇ ਵਾਲੀ ਗੱਲ ਨਾ ਰਹੀ, ਐਸਾ ਯਾਰ ਤੇ ਕਹਿਰ ਗੁਜ਼ਾਰ ਗਿਆ।
ਇਹਨਾਂ ਪਿਆਰ ਨਿਭਾਉਣਾ ਸੌਖਾ ਨਹੀਂ,
ਪਿਆਰ ਨਿਭਾਉਣਾ ਸੌਖਾ ਨਹੀਂ,
ਇਹ ਦੁੱਖ ਦਰਦ ਉਠਾਉਣਾ ਪੈਂਦਾ ਏ।
ਦੁੱਖ ਦਰਦ ਉਠਾਉਣਾ ਪੈਂਦਾ ਏ,
ਦੁੱਖ ਦਰਦ ਉਠਾਉਣਾ ਪੈਂਦਾ ਏ।
ਦੁੱਖ ਦਰਦ ਉਠਾਉਣਾ ਪੈਂਦਾ ਏ।
ਦੁੱਖ ਦਰਦ ਉਠਾਉਣਾ
ਪੈਂਦਾ ਏ, ਦੁੱਖ ਦਰਦ ਉਠਾਉਣਾ ਪੈਂਦਾ ਏ।
ਇਹਨਾਂ ਪਿਆਰ ਨਿਭਾਉਣਾ ਸੌਖਾ ਨਹੀਂ,
ਪਿਆਰ ਨਿਭਾਉਣਾ ਸੌਖਾ ਨਹੀਂ,
ਦੁੱਖ ਦਰਦ ਉਠਾਉਣਾ ਪੈਂਦਾ ਏ।
ਦੁੱਖ ਦਰਦ ਉਠਾਉਣਾ ਪੈਂਦਾ ਏ।
ਉਸ ਵੇਲੇ ਬੁਲਬੁਲ ਰੋਂਦੀ ਸੀ,
ਉਸ ਵੇਲੇ ਬੁਲਬੁਲ ਰੋਂਦੀ ਸੀ,
ਕੋਈ ਪਿਆਰ ਦਾ ਚਮਨ ਉਜਾੜ ਗਿਆ।
ਉਸ ਵੇਲੇ ਬੁਲਬੁਲ ਰੋਂਦੀ ਸੀ, ਕੋਈ ਪਿਆਰ ਦਾ ਚਮਨ ਉਜਾੜ ਗਿਆ।
ਉਸ ਵੇਲੇ
ਬੁਲਬੁਲ ਰੋਂਦੀ ਸੀ, ਕੋਈ ਪਿਆਰ ਦਾ ਚਮਨ ਉਜਾੜ ਗਿਆ।
ਐਸਾ ਵਕਤ ਆਇਆ ਅੱਜ ਮੋੜੇ ਦਾ,
ਵਕਤ ਆਇਆ
ਅੱਜ ਮੋੜੇ
ਕੀਤਾ ਯਾਰ ਨੇ ਯਾਰ ਦੀਵਾਨਾ,
ਅੱਜ ਮੋੜੇ
ਕੀਤਾ ਯਾਰ ਨੇ ਯਾਰ ਦੀਵਾਨਾ ਸੀ,
ਕੀਤਾ ਯਾਰ ਨੇ
ਯਾਰ ਦੀਵਾਨਾ ਸੀ,
ਹੋ ਕੀਤਾ ਯਾਰ ਨੇ ਯਾਰ ਦੀਵਾਨਾ ਸੀ,
ਕੀਤਾ ਯਾਰ ਨੇ ਯਾਰ,
ਕੀਤਾ ਯਾਰ ਨੇ ਯਾਰ ਦੀਵਾਨਾ ਸੀ।
ਕੀਤਾ ਯਾਰ ਨੇ ਯਾਰ
ਦੀਵਾਨਾ ਸੀ,
ਕੀਤਾ ਯਾਰ ਨੇ ਯਾਰ
ਦੀਵਾਨਾ ਸੀ।
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਉਹ ਆਸ਼ਿਕ ਆਪਣੇ ਫਰਜ਼ਾਂ ਦਾ, ਤੋਂ ਭਾਰ ਉਤਾਰ ਗਿਆ।
ਸਾਰਾ ਸਿਰ
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਸਾਰਾ ਸਿਰ ਤੋਂ ਭਾਰ ਉਤਾਰ ਗਿਆ। ਉਹ ਆਸ਼ਿਕ ਆਪਣੇ ਫਰਜ਼ਾਂ ਦਾ, ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਐਨਾ ਪਿਆਰ ਨਿਭਾਉਣਾ ਸੌਖਾ ਨਹੀਂ,
ਇੰਨਾ ਪਿਆਰ ਨਿਭਾਉਣਾ ਸੌਖਾ ਨਹੀਂ,
ਇਹ ਦੁੱਖ ਦਰਦ ਉਠਾਉਣਾ ਪੈਂਦਾ ਏ।
ਦੁੱਖ ਦਰਦ ਉਠਾਉਣਾ ਪੈਂਦਾ ਏ।
ਹੈ ਦੁੱਖ ਦਰਦ ਉਠਾਉਣਾ ਪੈਂਦਾ ਹੈ, ਪਿਆਰ ਨਿਭਾਉਣਾ ਸੌਖਾ, ਪਿਆਰ ਪਾਉਣਾ ਸੌਖਾ ਤੇ ਨਿਭਾਉਣਾ ਬੜਾ ਔਖਾ ਹੈ। ਇਸ਼ਕ ਦੀ ਅੱਗ ਨੂੰ ਛਪਾਉਣਾ ਬੜਾ ਔਖਾ ਹੈ। ਯਾਰ ਦੇ ਇਸ਼ਾਰੇ ਤੇ ਜਾਨ ਦੇਣੀ ਪੈਂਦੀ ਏ, ਹੈ ਯਾਰ ਦੇ ਇਸ਼ਾਰੇ ਤੇ ਜਾਨ ਦੇਣੀ ਪੈਂਦੀ ਏ, ਯਾਰ ਦੇ ਇਸ਼ਾਰੇ ਤੇ ਜਾਨ ਦੇਣੀ ਪੈਂਦੀ ਏ। ਨਾਗਾਂ ਨੂੰ ਦੀਵਾਨਿਆਂ ਜਗਾਉਣਾ ਬੜਾ ਔਖਾ ਏ। ਨੀ ਨੀ ਥਾ ਤਰੇ ਦਾ ਰੇ ਨੀ ਥਾ ਤਨੀ ਦਾ ਰੇ ਥਾ ਤਨੀ ਦਾ ਰੇ ਨੀ ਥਾ ਤਨੀ ਦਾ ਨੀ ਨੀ ਥਾ ਤਰੇ ਦਾ ਗਾ ਰੇ ਸਾ ਮਾ ਗਾ ਰੇ ਪਾ ਮਾ ਗਾ ਦਾ ਪਾ ਮਾ ਨੀ ਦਾ ਪਾ ਸਾ ਨੀ ਦਾ ਦਾ ਨੀ ਸਾ ਗਾ ਰੇ ਨੀ ਸਾ ਰੇ ਸਾ ਨੀ ਸਾ ਤ ਤ ਤ ਤ ਤ। ਨੀ ਦਾ ਦਾ ਨੀ ਸਾ ਦਾ ਨੀ ਦਾ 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 ਨੀ ਦਾ ਦਾ ਨੀ ਸਾ ਨੀ ਨੀ ਸਾ ਦਾ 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 ਨੀ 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 ਪਾ ਦਾ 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 ਮਾ ਮਾ ਪਾ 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 ਗਾ ਗਾ ਮਾ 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 ਰੇ ਰੇ ਗਾ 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 ਸਾ ਰੀ ਨੀ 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 ਗਾ ਗਾ ਮਾ ਮਾ ਦਾ ਨੀ ਸਾ ਦਾ ਸਾ ਗਾ ਰੇ ਸਾ ਸਾ ਰੇ ਦਾ ਗਾ ਗਾ ਮਾ ਮਾ ਦਾ ਨੀ ਸਾ ਦਾ ਸਾ ਗਾ ਗਾ ਮਾ ਮਾ ਦਾ ਨੀ ਸਾ ਦਾ ਸਾ ਗਾ ਗਾ ਮਾ ਮਾ ਦਾ ਨੀ ਸਾ ਮਾ ਮਾ ਦਾ ਨੀ ਸਾ ਮਾ ਮਾ ਦਾ ਨੀ ਸਾ ਦਾ ਦਾ ਨੀ ਸਾ ਦਾ ਨੀ ਸਾ ਸਾ।
ਪਿਆਰ ਨਿਭਾਉਣਾ
ਔਖਾ ਨਹੀਂ, ਪਿਆਰ ਵਧਾਉਣਾ ਸੌਖਾ ਨਹੀਂ,
ਇਹ ਦੁੱਖ ਦਰਦ ਉਠਾਉਣਾ ਪੈਂਦਾ ਏ,
ਦੁੱਖ ਦਰਦ ਉਠਾਉਣਾ ਪੈਂਦਾ ਏ, ਉਠਾਉਣਾ ਪੈਂਦਾ ਏ।
ਦੁੱਖ ਦਰਦ
ਉਹ ਆਸ਼ਿਕ ਆਪਣੇ ਫਰਜ਼ਾਂ ਦਾ
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਇਹ ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਓਏ ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਉਹ ਆਸ਼ਿਕ ਆਪਣੇ ਫਰਜ਼ਾਂ ਦਾ,
ਉਹ ਆਸ਼ਿਕ ਆਪਣੇ ਫਰਜ਼ਾਂ ਦਾ ਸਾਰਾ ਸਿਰ ਤੋਂ ਭਾਰ ਉਤਾਰ ਗਿਆ। ਉਹ ਆਸ਼ਿਕ
ਆਪਣੇ ਫਰਜ਼ਾਂ ਦਾ
ਇਹ ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਨੀ ਦਾ ਦਾ ਨੀ ਸਾ ਦਾ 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 ਨੀ ਦਾ ਦਾ ਨੀ ਦਾ ਨੀ ਦਾ ਪਾ ਦਾ ਪਾ ਗ ਮ ਰੇ ਗ ਮ ਪ ਮ ਗ ਰੇ ਗ ਮ ਗ ਰੇ ਸਾ ਹੋ ਹੋ ਆਸ਼ਿਕ
ਫਰਜ਼ਾਂ ਦਾ ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਹੋ ਆਸ਼ਿਕ ਆਪਣੇ ਫਰਜ਼ਾਂ ਦਾ, ਸਾਰਾ ਸਿਰ ਤੋਂ ਭਾਰ ਉਤਾਰ ਗਿਆ। ਹੋ ਆਸ਼ਿਕ, ਹੋ ਹੋ ਆਸ਼ਿਕ, ਹੋ ਹੋ ਆਸ਼ਿਕ ਆਪਣੇ ਫਰਜ਼ਾਂ ਦਾ
ਸਾਰਾ ਸਿਰ ਤੋਂ ਭਾਰ ਉਤਾਰ ਗਿਆ।
ਹੋਇਆ ਆਸ਼ਿਕ ਆਪਣੇ ਇਹ ਸਾਰਾ ਸਿਰ ਤੋਂ
ਫਰਜ਼ਾਂ ਦਾ ਭਾਰ ਉਤਾਰ ਗਿਆ।
ਇਹ ਲੱਗੀ ਸੱਟ ਨਾ ਰੋੜਿਆਂ ਪੱਥਰਾਂ ਦੀ, ਲੱਗ ਨਾ ਰੋੜਿਆਂ
ਪੱਥਰਾਂ ਇਹ ਫੁੱਲ ਯਾਰ ਦਾ ਯਾਰ ਨੂੰ ਮਾਰ ਗਿਆ।
ਦੀ,